ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਵੇਖ ਰਹੇ ਹੋ YouTube ਔਰ Facebook channel jairam bela virsa। ਦੋਸਤੋ, ਆਹ ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਸਤਾਦ ਜੀ ਪਿੰਡ ਬੇਲਾ ਦੇ ਵਿੱਚ ਪੰਜਾਬੀ ਲੋਕ ਸਾਜ਼ਾਂ ਦੀ ਸੇਵਾ ਨਿਭਾ ਰਹੇ ਆ ਤੇ ਬਹੁਤ ਹੀ ਖੂਬਸੂਰਤ ਲੋਕ ਸਾਜ਼ ਬਣਾਉਂਦੇ ਆ। ਤੇ ਪੂਰੇ ਵਰਲਡ 'ਚੋਂ ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਆ ਤੇ ਉਹ ਉਸਤਾਦ ਜੀ ਨਾਲ ਜੁੜੇ ਹੋਏ ਆ, ਵੀਡੀਓ ਦੇਖਦੇ ਆ ਤੇ ਉਹ ਆ ਕੇ ਵੀ ਇੱਥੇ ਲੋਕ ਸਾਜ਼ ਲੈ ਜਾਂਦੇ ਆ ਤੇ ਆਰਡਰ ਵੀ ਕਰ ਦਿੰਦੇ ਆ ਤੇ ਉਸਤਾਦ ਜੀ ਉਹਨਾਂ ਨੂੰ ਪਾਰਸਲ ਰਾਹੀਂ ਕੋਰੀਅਰ ਕਰ ਦਿੰਦੇ ਆ ਪੰਜਾਬੀ ਲੋਕ ਸਾਜ਼ ਤੇ ਉਹਨਾਂ ਕੋਲ ਉੱਥੇ ਹੀ ਪਹੁੰਚ ਜਾਂਦੇ ਆ। ਤੇ ਆਹ ਦੇਖੋ ਜੀ, ਇੱਧਰ ਆਹ ਬੀਨ ਬਣਾ ਕੇ ਰੱਖੀ ਹੋਈ ਆ, ਆਹ ਗੋਪੀ ਚੰਦ ਆ। ਹਜੇ ਇਹਦਾ ਕੰਮ ਚੱਲ ਰਿਹਾ ਗੋਪੀ ਚੰਦ ਦਾ, ਹਜੇ ਇਹਦੇ ਪਰ ਵੀ ਕਾਫੀ ਕਲਾਕ੍ਰਿਤੀਆਂ ਹੋਣੀਆਂ, ਇਹਦੇ ਪਰ ਵੀ ਘੁੱਗੀਆਂ ਗਿਟਾਰਾਂ ਪੈਣੀਆਂ, ਹਜੇ ਡਿਜ਼ਾਈਨ ਪੈਣੇ ਆ ਜੀ। ਆਹ ਮਧਾਣੀ ਰੱਖੀ ਹੋਈ ਆ। ਤੇ ਇੱਧਰ ਦੇਖੋ, ਆਹ ਉੱਪਰ ਟੰਗੇ ਹੋਏ ਆ ਤੂੰਬੇ ਔਰ ਘੀਆ, ਆਪਣਾ ਬੀਨ ਬਣਾਉਣ ਲਈ ਘੀਆ ਤਿਆਰ ਕੀਤੀਆਂ ਹੋਈਆਂ। ਤੇ ਇਹਦੇ ਵਿੱਚ ਦੇਖੋ, ਆਹ ਤੂੰਬੇ ਤਿਆਰ ਕਰਕੇ ਰੱਖੇ ਹੋਏ ਆ ਜੀ। ਤੇ ਉਹ ਦੇਖੋ ਜੀ, ਗੋਪੀ ਚੰਦ, ਤੂੰਬੇ ਸਾਰਾ ਕੁਝ ਤਿਆਰ ਕਰਕੇ ਰੱਖਿਆ ਹੋਇਆ। ਤੇ ਆਹ ਦੇਖੋ ਦੋਸਤੋ, ਇੱਕ ਹੋਰ ਔਰੇਂਜ ਕਲਰ ਦਾ ਉਸਤਾਦ ਜੀ ਨੇ ਤਿਆਰ ਕੀਤਾ ਹੁਣ ਤੂੰਬਾ। ਦੇਖੋ ਕਿੰਨਾ ਘੈਂਟ ਲੱਗਦਾ। ਦੇਖੋ ਜੀ, ਪੂਰੀ ਰੀਝ ਲਾ ਕੇ ਲੱਗੇ ਹੋਏ ਆ ਉਸਤਾਦ ਜੀ ਤਿਆਰ ਕਰਨ। ਤੇ ਉਹ ਤਾਂ ਜਿੱਦਾਂ ਪਤਾ ਹੀ ਆਪਾਂ ਨੂੰ, ਕਹਿੰਦੇ ਕੰਮ ਜਦ ਇਸ਼ਕ ਨਾਲ ਹੁੰਦਾ, ਰੂਹ ਨਾਲ ਹੁੰਦਾ, ਤਾਂ ਉਹਦੇ ਵਿੱਚ ਹੁਸਨ ਤੇ ਉਹਦੀ ਆਵਾਜ਼ ਵਿੱਚ ਸੁਰ ਪਰਮਾਤਮਾ ਆਪੇ ਭਰ ਦਿੰਦਾ ਏ, ਅਗਰ ਰੀਝ ਨਾਲ ਕਰਿਆ ਪਿਆ ਹੋਵੇ ਕੰਮ। ਦੇਖੋ, ਦੇਖੋ ਕਿੰਨਾ ਘੈਂਟ ਲੱਗ ਰਿਹਾ ਜੀ ਇਹ ਵੀ ਰੰਗ, ਹੈ ਨਾ। ਉੱਧਰ ਪਹਿਲਾਂ ਮੈਂ ਤੁਹਾਨੂੰ ਦਿਖਾਇਆ, ਉਹ ਬਲੂ ਕਲਰ ਦਾ ਸੀ ਤੇ ਇਹ ਔਰੇਂਜ ਕਲਰ ਆ ਗਿਆ ਵਿੱਚੇ। ਦੇਖੋ ਕਿੰਨਾ ਘੈਂਟ ਆ ਨਾ। ਤੇ ਆਹ ਹੈ ਨਾ ਜਿਹੜਾ ਦੋਸਤੋ, ਇਹ ਪਿੱਤਲ ਦੇ ਹੀ ਕੋਕੇ ਲੱਗਦੇ ਆ ਇਹਨੂੰ, ਟੋਟਲੀ ਪਿੱਤਲ ਦੀ ਪੱਤੀ ਆ ਇਹ, ਇਹਨੂੰ ਕਦੇ ਜਰ ਨਹੀਂ ਲੱਗਣੀ, ਓਰੀਜਨਲ ਪਿੱਤਲ ਆ। ਥੋੜ੍ਹੀ ਜਿਹੀ ਮਹਿੰਗੇ ਭਾਅ 'ਚ ਮਿਲਦੀ ਆ ਇਹ। ਦੇਖੋ ਜੀ, ਬਹੁਤ ਦੂਰ ਦੂਰ ਤੇ ਉਸਤਾਦ ਜੀ ਜਾ ਕੇ ਲੈ ਕੇ ਆਉਂਦੇ ਆ, ਪੰਜਾਬ ਤੋਂ ਬਾਹਰ ਵੀ ਜਾਣਾ ਪੈਂਦਾ ਕਈ ਵਾਰ। ਕਿੱਥੇ ਕਿੱਥੇ ਜਾਂਦੇ ਹੁੰਦੇ ਆ ਬਾਬਾ ਜੀ ਤੁਸੀਂ ਇਹ ਚੀਜ਼ਾਂ ਲੈਣ, ਉਸਤਾਦ ਜੀ?
ਜਲੰਧਰ, ਲੁਧਿਆਣਾ, ਫਗਵਾੜਾ।
ਹਾਂਜੀ।
ਤੇ ਇੱਧਰ ਗੰਗਾ ਨਗਰ।
ਅੱਛਾ ਜੀ।
ਤੇ ਮੇਰਠ।
ਮੇਰਠ ਵੀ ਜਾਂਦੇ ਆ ਜੀ।
ਹਾਂ।
ਸੋ ਦੇਖੋ ਦੋਸਤੋ, ਕਿੱਥੇ ਕਿੱਥੇ ਜਾਣਾ ਪੈਂਦਾ ਏ ਇਹਨਾਂ ਨੂੰ ਪੰਜਾਬੀ ਲੋਕ ਸਾਜ਼ਾਂ ਲਈ, ਇਹ ਮਟੀਰੀਅਲ ਲੈਣ ਵਾਸਤੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ, ਜੇ ਤੁਸੀਂ ਆਪਣੇ ਵਿਰਸੇ ਨਾਲ ਜੁੜੇ ਹੋਏ ਆ, ਆਪਣੀ ਧਰਤੀ ਨਾਲ, ਆਪਣੀ ਮਿੱਟੀ ਨਾਲ, ਆਪਣੇ ਪੰਜਾਬੀ ਵਿਰਸੇ ਨਾਲ ਅਗਰ ਤੁਸੀਂ ਪਿਆਰ ਕਰਦੇ ਆ ਨਾ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਉਸਤਾਦ ਜੀ ਦੀ ਜੋ ਮਿਹਨਤ ਕਰ ਰਹੇ ਆ ਉਸਤਾਦ ਜੀ, ਐਨੇ ਸ਼ੌਂਕ ਨਾਲ ਜਿਹੜੇ ਪੰਜਾਬੀ ਲੋਕ ਸਾਜ਼ ਬਣਾ ਰਹੇ ਆ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦੇਣਾ ਜੀ। ਤੇ ਉਸਤਾਦ ਜੀ ਦੀ ਹੌਸਲਾ ਅਫਜ਼ਾਈ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਤੇ ਇਹ ਪੰਜਾਬੀ ਲੋਕ ਸਾਜ਼ ਵੀ ਦੋਸਤੋ ਤਾਂ ਹੀ ਅੱਗੇ ਤੋਂ ਅੱਗੇ ਜ਼ਿਆਦਾ ਬਣਨਗੇ, ਅਗਰ ਤੁਸੀਂ ਲੈ ਕੇ ਜਾਓਗੇ, ਅਗਰ ਤੁਸੀਂ ਇਹਨਾਂ ਸਾਜ਼ਾਂ ਨੂੰ ਵਜਾਓਗੇ। ਦੇਖੋ, ਇਹ ਸਾਡੇ ਵਿਰਸੇ ਦੀਆਂ ਨਿਸ਼ਾਨੀਆਂ ਹੈ ਦੋਸਤੋ, ਜਿਹੜੀਆਂ ਅੱਗੇ ਅੱਗੇ ਅਲੋਪ ਹੁੰਦੀਆਂ ਜਾ ਰਹੀਆਂ ਜੀ।
ਹੁਣ ਕਈ ਸਾਡੇ ਦੋਸਤ ਇਸ ਤਰ੍ਹਾਂ ਦੇ ਵੀ ਆਉਂਦੇ ਆ ਉਸਤਾਦ ਜੀ ਕੋਲ, ਜਿਨ੍ਹਾਂ ਨੂੰ ਆਪ ਨਹੀਂ ਲੋਕ ਸਾਜ਼, ਇਹ ਤੂੰਬੇ ਜਾਂ ਤੂੰਬੀ ਵਜਾਉਣੀ ਨਹੀਂ ਆਉਂਦੀ, ਉਹ ਸਿਰਫ ਆਪਣੇ ਘਰ ਦੇ ਵਿੱਚ ਸ਼ੋਅ ਵਾਸਤੇ ਵੀ ਲਿਜਾ ਕੇ ਰੱਖੇ ਹੋਏ ਆ ਕਈਆਂ ਨੇ। ਤੇ ਇੱਕ ਉਸਤਾਦ ਜੀ ਕੋਲ ਆਉਂਦੇ ਹੁੰਦੇ ਆ, ਜੈਲੀ ਮਨਜੀਤਪੁਰੀ ਜੀ ਦੇ ਥਰੂ ਆਏ ਸੀ ਉਹ ਦੋਸਤ, ਕਿਆ ਉਹਨਾਂ ਦਾ ਨਾਮ ਹੈ? ਪੱਬ ਪੁਰੇਵਾਲ। ਪੱਬ ਪੁਰੇਵਾਲ ਵੀ ਤੁਹਾਤੋਂ ਲੈ ਗਿਆ ਸੀ ਨਾ ਜੀ ਤੂੰਬੀਆਂ, ਜੇਜੀ ਵੀ ਜੀ ਦੇ ਸ਼ਗਿਰਦ ਦਾ ਪੱਬ ਪੁਰੇਵਾਲ ਸਾਹਿਬ, ਜਿਹੜੇ ਅੱਜ ਕੱਲ੍ਹ ਅਮਰੀਕਾ 'ਚ ਰਹਿੰਦੇ ਆ ਜੀ। ਤੇ ਉਹ ਉਸਤਾਦ ਜੀ ਤੋਂ ਦੋ ਤਿੰਨ ਤੂੰਬੀਆਂ ਲੈ ਗਏ ਤੇ ਉਹਨਾਂ ਨੇ ਸਜਾ ਕੇ ਰੱਖੀਆਂ ਹੋਈਆਂ। ਕਹਿੰਦੇ ਵੀ ਮੈਂ ਉਹਨਾਂ ਤੂੰਬੀਆਂ ਨੂੰ ਧੂਫ ਕਰਦਾ ਏ, ਕਿ ਇੰਨੀ ਇੱਜ਼ਤ ਕਰਦੇ ਆ ਜੀ ਉਹ ਪੰਜਾਬੀ ਲੋਕ ਸਾਜ਼ਾਂ ਦੀ। ਤੇ ਦੇਖੋ ਦੋਸਤੋ, ਸੋ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦੇਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਸਾਡੇ ਚੈਨਲ ਨੂੰ ਫੋਲੋ ਕਰ ਲੈਣਾ ਦੋਸਤੋ। ਧੰਨਵਾਦ, thank you ਜੀ।